ਇੱਕ ਨਾ ਮੈਂ ਜਾਣਕਾਰੀ ਦਿੰਨਾ, ਜਿਹੜੇ ਮੇਰੇ ਫੇਸਬੁੱਕ ਭਰਾ ਜਾਂ ਮੇਰੀਆਂ ਭੈਣਾਂ ਚਲਾਉਂਦੀਆਂ ਫੇਸਬੁੱਕ ਆ Chahi profile ਆ, ਉਹਨਾਂ ਤੇ ਕੋਈ ਇਸ਼ੂ ਆ ਜਾਂਦਾ। ਇਸ਼ੂ ਕੀ ਆ ਜਾਂਦਾ? ਕਈ ਵਾਰੀ ਆਪਾਂ ਵੀਡੀਓ ਇਦਾਂ ਦੀ ਪਾ ਦਿੰਦੇ ਹਾਂ ਜਿਹਤੇ ਕਾਪੀਰਾਈਟ ਆ ਜਾਂਦਾ, ਤੇ ਜਾਂ ਆਪਦਾ ਅਕਾਊਂਟ ਆ ਉਹ ਸਹੀ ਨਹੀਂ ਭੇਜਿਆ ਜਾਂਦਾ, ਹਨਾ? ਤੇ ਜਾਂ ਕੋਈ ਆਪਾਂ ਰੀਲ ਵਗੈਰਾ ਇਦਾਂ ਦੀ ਪਾ ਦਿੰਦੇ ਆ, ਜਾਂ ਆਪਾਂ ਕਈ ਵਾਰੀ ਇਦਾਂ ਦਾ ਕੰਟੈਂਟ ਪਾ ਦਿੰਦੇ ਆ ਵੀ ਉਹ 'ਤੇ ਇਸ਼ੂ ਆ ਜਾਂਦਾ, ਕਈ ਵਾਰੀ ਖੂਨ ਖਰਾਬਾ ਦਿਖਾ ਜਾਂਦਾ। ਤੇ ਤੁਸੀਂ ਮੈਨੂੰ ਅਕਸਰ ਹੀ ਇਹ ਗੱਲ ਕਹਿੰਦੇ ਹੁੰਦੇ ਹੋ ਵੀ ਮੈਨੂੰ ਜਦੋਂ ਕਾਲ ਕਰਦੇ ਹੋ, ਤੁਸੀਂ ਮੈਸੇਜ ਕਰਕੇ ਜਾਣਕਾਰੀ ਲੈਂਦੇ ਹੁੰਦੇ ਹੋ। ਮੈਂ ਜਿਹੜੇ ਮੇਰੇ ਨਾਲ ਦੋ ਆਪਣੇ ਭਰਾ ਬੈਠੇ ਨੇ, ਇੱਧਰ ਬੈਠਾ ਕਰਮਜੀਤ, ਉੱਧਰ ਬੈਠਾ ਜਗਸੀਰ। ਤੇ ਕਿਉਂਕਿ ਇਹ ਮੇਰੇ ਇਨਸਾਨੀਅਤ ਦੇ ਇੱਕ ਰਿਸ਼ਤਾ ਨਾਤਾ, ਇੱਕ ਭਰਾ ਗਾ, ਕਿਉਂਕਿ ਮੈਂ ਇਹਨਾਂ ਨੂੰ ਐਵੇਂ ਹੀ ਮਿਲਿਆ ਸੀਗਾ, ਕਿਉਂਕਿ ਇੱਕ ਫੇਸਬੁੱਕ ਰਾਹੀਂ, ਮੈਸੇਜਾਂ ਰਾਹੀਂ, ਤੇ ਹੌਲੀ ਹੌਲੀ ਰਿਸ਼ਤੇ ਨਾਤੇ ਇੱਕ ਇਦਾਂ ਦਾ ਪਰਿਵਾਰ ਬਣ ਗਿਆ ਵੀ ਜਿਹੜੇ ਮੇਰੇ ਦੁੱਖ ਦੇ ਸੁੱਖ ਦੇ ਵਿੱਚ ਨਾਲ ਖੜ੍ਹਦੇ ਨੇ ਤੇ ਮੇਰੀ ਮਦਦ ਕਰਦੇ ਨੇ। ਹੁਣ ਮੇਰੇ Facebook page ਤੇ ਥੋੜ੍ਹਾ ਜਿਹਾ ਇਸ਼ੂ ਆਇਆ ਸੀ, ਕਿਉਂਕਿ ਮੈਂ ਜੈਨੂਅਨ ਹੀ ਕੰਮ ਕਰਦਾ ਉਹਨਾਂ ਨੇ ਮੇਰਾ ਸਾਰੇ ਤੁਹਾਨੂੰ ਪਤਾ ਹੀ ਹੈ ਵੀ ਜਿੱਦਾਂ ਦਾ ਕੰਮ ਕਰਦਾ। ਤੇ ਮੈਂ ਇਹਨਾਂ ਤੋਂ ਸਲਾਹ ਤੋਂ ਬਿਨਾਂ, ਉਹ ਬੈਠਾ ਜਗਸੀਰ ਤੇ ਕਰਮਜੀਤ, ਮੈਂ ਇਹਨਾਂ ਨੂੰ ਮਿਲ ਕੇ ਵੀ ਦੋ ਕੁ ਗੱਲਾਂ ਦੇਖੂੰਗਾ ਵੀ ਤੁਸੀਂ ਵੀ ਜੇ ਕਰਨਾ ਚਾਹੁੰਦੇ ਹੋ, ਨੰਬਰ 1, ਜਦੋਂ ਕੋਈ ਤੁਸੀਂ ਕਿਸੇ ਨੂੰ ਆਪਦੀ ਗਲਤੀ ਸੋਲਵ ਕਰਦੇ ਹੋ, ਉਹ ਅਗਲਾ ਪਾਸਵਰਡ ਆਈਡੀ ਮੰਗਦਾ, ਤੁਸੀਂ ਫਿਰ ਉੱਥੇ ਡਾਊਟ ਹੋ ਜਾਂਦਾ ਤੁਹਾਡਾ ਮਨ ਵੀ ਯਾਰ ਅਸੀਂ ਆਈਡੀ ਪਾਸਵਰਡ ਨਹੀਂ ਦਿੰਦੇ। ਤੇ ਹਾਲਾਂਕਿ ਵੀ ਸਾਨੂੰ ਕਿਸੇ ਤੇ ਭਰੋਸੇ ਵਾਲਾ ਬੰਦਾ ਰੱਖਣਾ ਚਾਹੀਦਾ। ਉਹਨਾਂ ਵਾਸਤੇ ਦੋ ਬੰਦੇ ਨੇ, ਇੱਧਰ ਕਰਮਜੀਤ ਬੈਠਾ, ਉੱਧਰ ਜਗਸੀਰ ਬੈਠਾ। ਇਹਨਾਂ ਦੀਆਂ ਆਪਣੇ ਪੇਜ ਤੇ ਜਾ ਕੇ ਇਹਨਾਂ ਦੀਆਂ ਆਪਦੀਆਂ ਹੀ ਪਿੱਕਾਂ ਲੱਗੀਆਂ ਹੋਈਆਂ, ਆਪਦੀ ਇਹਨਾਂ ਦੀਆਂ ਪ੍ਰੋਫਾਈਲਾਂ ਬਣੀਆਂ ਹੋਈਆਂ। ਬਹੁਤ ਤਰੀਕੇ ਨਾਲ ਆਪਦੇ ਜਿਹੜੇ ਪੇਜ ਤੇ ਇਨਕਮ ਕਰਦੇ ਨੇ ਤੇ ਗਰੋਥ ਵੀ ਬਹੁਤ ਵਧੀਆ ਹੈਗੀ। ਤੁਹਾਡਾ ਆਪਣਾ ਕਰਮਜੀਤ, ਤੇਰਾ ਕਰਮਜੀਤ ਨਾਂ ਤੇ ਹੀ ਆ ਨਾ, ਉਧਰ ਜਗਸੀਰ ਕੋਟਲੀ ਦੇ ਨਾਂ ਤੇ ਆ, ਹਨਾ? ਦੋ ਤਿੰਨ ਪੇਜ ਬਣੇ ਹੋਏ ਆ, ਹਨਾ? ਵੀ ਜਦੋਂ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਨੰਬਰ ਚੱਲਦਾ ਹੁੰਦਾ ਸਕਰੀਨ ਤੇ, ਤੇ ਮੈਂ ਆਈਡੀ ਵੀ ਮੈਂਸ਼ਨ ਕਰਕੇ ਲਾ ਦੂੰਗਾ ਇਹਨਾਂ ਦੀ। ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਇਸ਼ੂ ਪ੍ਰੋਬਲਮ ਆਉਂਦੀ ਆ, ਤੁਸੀਂ ਮੈਨੂੰ ਮੈਸੇਜ ਕਰਨਾ, ਮੈਂ ਇਹਨਾਂ ਦਾ contact ਦਿੰਦਾ ਹੁੰਦਾ, ਪਹਿਲਾਂ ਵੀ ਨੰਬਰ ਦਿੰਦਾ ਹੁੰਦਾ ਤੁਹਾਡੇ ਵਾਸਤੇ। ਜੈਨੂਅਨ ਕੰਮ ਆ, ਭਰੋਸੇਦਾਰ ਕੰਮ ਆ। ਸਭ ਤੋਂ ਵਧੀਆ ਮੈਨੂੰ ਇਦਾਂ ਦਾ ਲੱਗਦਾ ਵੀ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਨੇ, ਇੱਕ ਪੰਜਾਬੀ ਦੇ ਵਿੱਚ, ਕਿਉਂਕਿ ਹਿੰਦੀ ਵਾਲਿਆਂ ਤੇ ਆਪਾਂ ਭਰੋਸਾ ਨਹੀਂ ਕਰਦੇ। ਕਿਉਂ ਮੈਂ ਕਹਿਣਾ, ਕਹਿਣ ਦਾ ਭਾਵ ਵੀ ਜਦੋਂ ਆਪਾਂ ਹਰਿਆਣਵੀਆਂ ਤੇ ਕਈ ਵਾਰੀ ਪੰਜਾਬੀ ਨਹੀਂ ਕੰਮ ਕਰਦੇ। ਹੁਣ ਪੰਜਾਬੀ ਬੰਦੇ ਕੰਮ ਕਰਦੇ ਨੇ, ਇਹ ਗੱਲ ਦਾ ਸੱਚ ਆ। ਹਰੇਕ ਇੰਸਟਾਗ੍ਰਾਮ, Facebook page ਚਲਾਉਂਦਾ ਤਾਂ ਉਹ 'ਤੇ ਇਸ਼ੂ ਆ ਜਾਂਦਾ। ਸਭ ਤੋਂ ਵੱਡਾ ਜਦੋਂ ਇਸ਼ੂ ਆ ਜਾਂਦਾ, ਉਹ 'ਤੇ ਇੱਕ ਪ੍ਰੋਬਲਮ ਆ ਜਾਂਦੀਆਂ, ਉਹਨੂੰ ਠੀਕ ਕਰਨ ਵਾਸਤੇ ਆਪਣੇ ਭਰਾ ਬੈਠੇ ਆ, ਤੁਸੀਂ ਇਹਨਾਂ ਨਾਲ contact ਕਰ ਸਕਦੇ ਹੋ। ਤੇ ਮਾੜਾ ਜਿਹਾ ਮੈਂ ਇਹਨਾਂ ਨੂੰ ਮਿਲ ਕੇ, ਕਰਮਜੀਤ, ਜੇ ਤੂੰ ਕਹੇਂ, ਕਿੰਨੇ ਕੁ ਪੇਜ ਤੂੰ ਪਹਿਲਾਂ ਸੋਲਵ ਕਰਤੇ ਬਾਈ?
ਬਈ ਬਹੁਤ ਸਾਰੇ ਪੇਜ ਆਪਾਂ ਸੋਲਵ ਕਰਤੇ, ਗਿਣਤੀ 'ਚ ਤਾਂ ਆਪਾਂ ਦੱਸ ਨਹੀਂ ਸਕਦੇ।
ਹਾਂ।
ਠੀਕ ਆ, ਪਰ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਪਹਿਲਾਂ ਜਿਹੜੇ ਪੇਜ ਹੁੰਦੇ ਸੀ ਉਹ ਸਾਡੇ ਕੋਲ ਹੀ ਠੀਕ ਹੋ ਜਾਂਦੇ ਸੀ, ਪਰ ਇਹਦੇ ਵਾਸਤੇ ਹੁਣ ਜੇਕਰ ਤੁਹਾਡੇ ਪੇਜ 'ਚ ਕੋਈ ਪ੍ਰੋਬਲਮ ਆਈ ਹੋਈ ਹੈ ਤਾਂ ਪਹਿਲਾਂ ਤੁਹਾਨੂੰ ਮੈਟਾ ਵੈਰੀਫਾਈਡ ਕਰਾਉਣਾ ਪਊਗਾ।
ਜੀ।
ਗਾਹਾਂ ਦਾ ਪ੍ਰੋਸੈਸ ਆਪਾਂ ਆਪ ਕਰਾਂਗੇ।
ਆਪ ਕਰਾਂਗੇ।
ਠੀਕ ਹੈ ਨਾ?
ਤੇ ਇੱਕ ਜਗਸੀਰ, ਤੂੰ ਕੀ ਕਹਿਣਾ ਚਾਹੁੰਦਾ?
ਇੱਕ ਟੀਮ ਨਾਲ ਗੱਲ ਕਰਨੀ ਪੈਂਦੀ ਹੈ, ਟੀਮ ਨਾਲ, ਉਹਦੇ ਵਾਸਤੇ ਆਪਾਂ ਨੂੰ ਧੀਰਜ ਰੱਖਣਾ ਪੈਂਦਾ, ਮਤਲਬ ਅਗਲੇ ਤੇ ਵਿਸ਼ਵਾਸ ਕਰਨਾ ਪੈਂਦਾ।
ਵਿਸ਼ਵਾਸ ਕਰਨਾ ਪੈਂਦਾ।
ਟਾਈਮ ਵੇਟ ਕਰਨਾ ਪੈਂਦਾ ਕਿਉਂਕਿ
ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਰਮਜੀਤ ਜਗਸੀਰ ਵੀ ਜਦੋਂ ਮੰਨ ਕੇ ਚਲੋ ਮੈਨੂੰ ਕਹੋ, ਮੈਂ ਚਲੋ ਮੈਂ ਤਾਂ ਤੁਹਾਨੂੰ ਜਾਣਦਾ, ਮੈਨੂੰ ਭਰੋਸੇ, ਮੈਨੂੰ ਪਤਾ ਵੀ ਮੇਰੀ ਆਈਡੀ ਨਾਲ ਕੋਈ ਛੇੜਖਾਨੀ ਨਹੀਂ ਹੁੰਦੀ, ਵੀ ਮੈਂ ਉਹਨਾਂ ਨੂੰ ਆਈਡੀ ਦੱਸੂਗਾ, ਉਹਨਾਂ ਨੂੰ ਪਾਸਵਰਡ ਵੀ ਦੇ ਦੂੰਗਾ।
ਹਾਂ। ਹਾਂ। ਹਾਂ, ਆਹ ਘਰ 'ਚ ਬੈਠਿਆਂ ਵੀ
ਅੱਜ ਜਿਹੜਾ ਅਨਨੋਨ ਪਰਸਨ ਹੁੰਦਾ, ਉਹ ਨਹੀਂ ਭਰੋਸਾ ਕਰਦਾ ਹੁੰਦਾ, ਹਨਾ?
ਹਾਂ।
ਤਾਂ ਮੈਂ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਵੀ ਭਰੋਸੇਦਾਰ ਬੰਦੇ ਲੈ ਕੇ ਆਇਆ ਤੁਹਾਡੇ ਵਾਸਤੇ। ਤੁਸੀਂ ਕੰਮ ਕਰੋ, ਓਰੀਜਨਲ ਤੇ ਹੀ ਕੰਮ ਕਰੋ। ਤੇ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਆ, ਕੰਮ ਸਿੱਖ ਕੇ ਕੰਮ ਕਰਨਾ ਚਾਹੁੰਦੇ ਆ, ਇਹਨਾਂ ਦਾ ਨੰਬਰ, ਇਹਨਾਂ ਦਾ ਪਿੰਡ ਹੈਗਾ ਕੋਟਲੀ ਕਲਾਂ, ਕੋਟਲੀ ਕਲਾਂ ਇਹਨਾਂ ਦਾ ਭਾਈ ਸਾਹਿਬ ਦਾ ਆਪਣੇ ਕਰਮਜੀਤ ਮੌੜ ਮੰਡੀ ਆ। ਤੁਸੀਂ ਜਿਹੜੇ ਇਹਨਾਂ ਦੇ ਨੇੜਲੇ ਨੇ, ਇਹਨਾਂ ਤੋਂ ਸਿੱਖ ਕੇ ਕੰਮ ਸ਼ੁਰੂ ਕਰੋ। ਜਿਹੜੇ ਇਹਨਾਂ ਤੋਂ ਦੂਰ ਤੋਂ ਨੇ, ਇਹਨਾਂ ਦੇ ਫੋਨ ਤੋਂ ਜਾਣਕਾਰੀ ਲੈ ਸਕਦੇ ਹੋ, ਗਲਤੀ ਨੂੰ ਸੋਲਵ ਕਰ ਸਕਦੇ ਹੋ। ਇਹਨਾਂ ਦਾ ਨੰਬਰ, ਆਈਡੀ ਮੈਂ ਸਾਰੀ ਮੈਂਸ਼ਨ ਕਰੂੰਗਾ। ਇੱਕ ਨੰਬਰ ਦਾ ਕੰਮ ਆ, ਜੈਨੂਅਨ ਕੰਮ ਆ, ਉਹ ਮੈਂ ਬੈਠਾ।